ਉਹ ਜਿਹੜੀ ਹੁਣ ਤੁਸੀਂ ਗੱਲ ਕਰਦੇ ਸੀਗੇ ਪੰਚ ਪ੍ਰਧਾਨੀ ਦੀ ਗੱਲ ਜਿਹੜੀ ਅਜਮੇਰ Singh ਨੇ ਕੀਤੀ ਆ,
ਹਾਂਜੀ ਹਾਂਜੀ।
ਤੇ ਵੈਸੇ ਤਾਂ ਪਤਾ ਨਹੀਂ ਵੀ ਕਿੱਦਾਂ ਸਾਡੇ ਪ੍ਰਚਾਰਕਾਂ ਨੇ ਇਹ ਕੰਮ ਸ਼ੁਰੂ ਕੀਤਾ ਵਾ ਜਾਂ ਕਿੱਥੋਂ ਇਹ ਗੱਲਾਂ ਸਾਡੇ ਵਿੱਚ ਚੱਲੀਆਂ ਵਾ। ਗੁਰਬਾਣੀ ਦੀਆਂ ਵੀ ਉਹ ਪੰਕਤੀਆਂ ਲਿਆ ਲਿਆ ਕੇ ਜਿਹੜੀਆਂ ਆਮ ਕਰਕੇ ਸਾਡੇ ਪ੍ਰਚਾਰਕ, ਹਾਲਾਂਕਿ ਮੈਂ ਅੱਜ ਦੇਖਦਾ ਪਿਆ ਸੀਗਾ ਹੁਣੇ ਹੀ ਕਿਸੇ ਵੀ ਸਟੀਕ ਦੇ ਵਿੱਚ ਉਹ ਜਿਹੜੀ ਹੈਗੀ ਨਾ ਪੰਕਤੀਆਂ ਪੰਜ ਪਰਵੰਜ ਪੰਜ ਪ੍ਰਧਾਨ ਦੀਆਂ ਗੱਲਾਂ ਜਿਹੜੀਆਂ ਹੈਗੀਆਂ,
ਹਾਂਜੀ,
ਕਿਸੇ ਨੇ ਵੀ ਜਿੱਦਾਂ ਉਹਦੇ ਵਿੱਚ ਉਹ ਗਿਣਤੀ ਦੇ ਪੰਜਾਂ ਦੀ ਗੱਲ ਕਿਸੇ ਨੇ ਸਟੀਕ ਦੇ ਵਿੱਚ ਨਹੀਂ ਲਿਖੀ ਹੋਈ।
ਹੂੰ
ਮੈਂ ਜਿਹੜੇ ਇੰਗਲਿਸ਼ ਵਿੱਚ ਅਰਥ ਕੀਤੇ ਹੋਏ ਉਹ ਵੀ ਦੇਖੇ ਆ, ਪ੍ਰੋਫੈਸਰ ਸਾਹਿਬ Singh ਨੇ ਤਾਂ ਜਿਹੜੇ ਕੀਤੇ ਉਹ ਤਾਂ ਆਪਾਂ ਸਾਰੇ ਜਾਣਦੇ ਹੀ ਆ, ਈਵਨ ਸੰਪਰਦਾਈਆਂ ਨੇ ਵੀ ਜਿਹੜੇ ਕੀਤੇ ਆ,
ਹਾਂਜੀ,
ਤੇ ਉਹਦੇ ਵਿੱਚ ਉਹ ਕਿਸੇ ਨੇ ਵੀ ਉਹ ਜਿਹੜੀ ਹੈਗੀ ਆ ਉਹ ਪੰਜਾਂ ਦੀ ਗੱਲ ਜਿਹੜੀ ਇਸ ਤਰੀਕੇ ਦੇ ਨਾਲ ਨਹੀਂ ਕੀਤੀ ਹੋਈ ਵੀ ਗਿਣਤੀ ਦੇ ਪੰਜਾਂ ਦੀ ਗੱਲ ਹੋਵੇ।
ਹੂੰ ਯਾ
ਪਰ ਪਤਾ ਨਹੀਂ ਇਹ ਪੰਕਤੀਆਂ ਕਿੱਦਾਂ ਸਾਡੇ ਵਿੱਚ ਪ੍ਰਚਲਿਤ ਹੋ ਗਈਆਂ ਵੀ ਜਦੋਂ ਵੀ ਕਿਤੇ ਕੋਈ ਇੱਦਾਂ ਦਾ ਮਾਹੌਲ ਬਣਦਾ ਵਾ ਉਹ ਸਾਡੇ ਪ੍ਰਚਾਰਕ ਆਮ ਕਰਕੇ ਇਹ ਪੰਕਤੀਆਂ ਸੁਣਾ ਦਿੰਦੇ ਆ।
ਆ
ਹਾਲਾਂਕਿ ਸ਼ਾਇਦ ਆਪਾਂ ਅੱਗੇ ਵੀ ਇੱਕ ਵਾਰੀ ਮੈਨੂੰ ਯਾਦ ਆਉਂਦਾ ਵੀ ਵਿਸਥਾਰ ਦੇ ਵਿੱਚ ਆਪਾਂ ਇਹਦੇ ਉੱਤੇ ਗੱਲ ਕੀਤੀ ਹੋਈ ਆ ਵੀ ਵੀ ਜਿਹੜਾ ਪੰਜ ਪਿਆਰਿਆਂ ਦਾ ਸੰਕਲਪ ਆ ਜਾਂ ਪੰਜ ਪ੍ਰਧਾਨੀ ਸੰਕਲਪ ਆ, ਉਹ ਇਹ ਥੋੜ੍ਹੀ ਹੈਗਾ ਵਾ ਜਿਹੜੇ ਤਰੀਕੇ ਦੇ ਨਾਲ ਅੱਜ ਅਸੀਂ ਕੇਵਲ ਪੰਜ ਪ੍ਰਧਾਨੀ ਨਹੀਂ, ਮੈਂ ਕਹਿੰਦਾ ਜਿੰਨੇ ਵੀ ਸਾਡੇ ਜਿਨ੍ਹਾਂ ਨੂੰ ਆਪਾਂ ਸੁਨਹਿਰੀ ਅਸੂਲ ਕਹਿ ਦਿੰਦੇ ਸਿੱਖੀ ਤੇ,
ਹਾਂਜੀ ਹੂੰ
ਅਸੀਂ ਜਿੱਦਾਂ ਜਿੱਦਾਂ ਉਹਨਾਂ ਦੀ ਆਪਣੇ ਸਵਾਰਥਾਂ ਦੀ ਪੂਰਤੀ ਵਾਸਤੇ ਵਰਤੋਂ ਕਰਦੇ ਹਾਂ,
ਯਾ
ਤਿਵੇਂ ਤਿਵੇਂ ਅਸੀਂ ਉਹਨਾਂ ਨੂੰ ਜਿੱਦਾਂ ਕਲੰਕਿਤ ਕਰੀ ਜਾ ਰਹੇ ਹਾਂ। ਉਹਨਾਂ ਦੀ ਜਿਹੜੀ ਕੋਈ ਸਪਿਰਿਟ ਉਹਦੇ ਪਿੱਛੇ ਹੋਊਗੀ ਕਿਸੇ ਵੇਲੇ, ਅਸੀਂ ਉਹਨੂੰ ਵੀ ਸ਼ੱਕੀ ਬਣਾਈ ਜਾ ਰਹੇ।
ਹੂੰ ਯਾ ਹੂੰ
ਥੋੜਾ ਪੰਜ ਪ੍ਰਧਾਨੀ ਦੀ ਤੁਸੀਂ ਗੱਲ ਕਰਦੇ ਸੀ, ਸੰਤੋਖ Singh ਨੇ ਬੜੇ ਵਿਸਥਾਰ ਦੇ ਵਿੱਚ ਥਾਂ ਥਾਂ ਤੇ ਇਹਦਾ ਜ਼ਿਕਰ ਕੀਤਾ ਹੋਇਆ।
ਆ
ਜਿਹੜੀਆਂ ਆਮ ਕਰਕੇ ਪੰਕਤੀਆਂ ਸਾਡੇ ਪ੍ਰਚਾਰਕ ਸੁਣਾਉਂਦੇ ਆ ਨਾ ਵੀ ਗੁਰੂ ਸਾਹਿਬ ਨੇ ਆਖਿਆ ਸੀ ਵੀ ਸਿੱਖ ਸੋ ਰਹਿਤ ਪੰਚ ਜੋ ਮਿਲੈ ਮਮ ਸਰੂਪ ਸੋ ਜਾਨੋ ਭਲੇ,
ਹੂੰ
ਵੀ ਜਿੱਥੇ ਪੰਜ ਸਿੱਖ ਮਿਲਦੇ ਆ ਉਹਨਾਂ ਨੂੰ ਮੇਰਾ ਸਰੂਪ ਕਰਕੇ ਜਾਣਨਾ, ਜਾਂ ਵੀ ਸਿੱਖ ਪੰਚੋਂ ਮੈਂ ਮੇਰਾ ਵਾਸਾ, ਪੰਜਾਂ ਸਿੱਖਾਂ ਦੇ ਵਿੱਚ ਮੈਂ ਵਸਦਾ, ਪੂਰਨ ਕਰੋ ਧਰੋਂ ਜੇ ਆਸਾ।
ਯਾ ਆ
ਜਿਹੜਾ ਵੀ ਕੋਈ ਬੰਦਾ ਉਹਨਾਂ ਦੇ ਸਾਹਮਣੇ ਜਿਹੜੀ ਕੋਈ ਅਰਦਾਸ ਕਰਦਾ ਵਾ ਉਹ ਪੂਰੀ ਹੋਊਗੀ।
ਹੂੰ
ਤੇ ਪੰਜ ਸਿੱਖ ਜਿਹੜੇ ਹੈਗੇ ਆ ਉਹ ਮੇਰਾ ਆਪਣਾ ਰੂਪ ਆ।
ਯਾ
ਪਰ ਜਦੋਂ ਉਹ ਸਾਰਾ ਪ੍ਰਸੰਗ ਸੰਤੋਖ Singh ਦਾ ਲਿਖਿਆ ਹੋਇਆ ਆਪਾਂ ਪੜ੍ਹਦੇ ਹਾਂ,
ਹੂੰ
ਜਿਹੜੀ ਉਹ ਕਹਿਣ ਦੇ ਪਿੱਛੇ ਸੰਤੋਖ Singh ਦੀ ਮਨਸ਼ਾ ਆ, ਉਹ ਇਹਨਾਂ ਗਿਣਤੀ ਦੀਆਂ ਚੋਣਵੀਆਂ ਪੰਕਤੀਆਂ ਦੇ ਵਿੱਚੋਂ ਸਾਡੇ ਸਾਹਮਣੇ ਨਹੀਂ ਆਉਂਦੀ ਪਈ।
ਯਾ
ਉਹ ਜਦੋਂ ਉਹਨੂੰ ਸਾਰੇ ਨੂੰ ਆਪਾਂ ਪੜ੍ਹਦੇ ਹਾਂ ਉਦੋਂ ਪਤਾ ਚੱਲਦਾ ਵੀ ਇਹਦੇ ਪਿੱਛੇ ਮਨਸਾ ਜਿਹੜੀ ਹੈਗੀ ਲਿਖਾਰੀ ਦੀ ਕੀ।
ਹੂੰ
ਉਹ ਇੱਕ ਜਿਹੜੀ ਪੁਜਾਰੀ ਸ਼੍ਰੇਣੀ ਆ ਉਹਦਾ ਦਬਦਬਾ ਲੋਕਾਂ ਦੇ ਉੱਤੇ ਬਿਠਾਉਣ ਵਾਸਤੇ ਉਹ ਪੰਕਤੀਆਂ ਸੰਤੋਖ Singh ਨੇ ਲਿਖੀਆਂ
ਲਿਖੀਆਂ ਗਈਆਂ, ਬਣਾਈਆਂ ਗਈਆਂ। ਜਾਂ
ਵੀ ਕਿਸੇ ਤਰੀਕੇ ਦੇ ਨਾਲ ਲੋਕ ਜਿਹੜੇ ਆ ਪੁਜਾਰੀ ਦੇ ਜੂਲੇ ਦੇ ਵਿੱਚੋਂ ਬਾਹਰ ਨਾ ਨਿਕਲ ਸਕਣ।
ਹਾਂ ਹਾਂ, ਗੱਲ ਆਪਣੀ ਇੱਥੇ ਇੱਥੇ ਹੋਲਡ ਰੱਖਿਓ।
ਹਾਂਜੀ।
ਮੈਂ ਹੁਣੇ ਗੱਲ ਕਰਕੇ ਹਟਿਆ, ਇੱਥੇ ਗੁਰਦੁਆਰੇ ਦੇ ਵਿੱਚ, ਇੱਕ ਟਰੰਗੇ ਗੁਰਦੁਆਰੇ 'ਚ, ਤੁਹਾਨੂੰ ਯਾਦ ਹੋਣਾ, ਜਾਂਦੇ ਰਹੇ ਪਹਿਲਾਂ, ਉੱਥੇ ਟੂਰਨਾ ਟੂਰਨਾਮੈਂਟ ਇੱਦਾਂ ਹੋਇਆ ਸੀ ਤੇ ਉੱਥੇ ਸਟਾਲ ਮੱਛੀ ਮੀਟ ਦੀ ਸਟਾਲ ਲੱਗ ਗਈ।
ਹਾਂਜੀ ਹਾਂਜੀ ਜ
ਰੌਲਾ ਇੱਥੇ ਖਬਰਾਂ ਖਬਰਾਂ 'ਚ ਕਾਫੀ ਵੀਡੀਓ ਵੀ ਇੱਦਾਂ ਹੋਈਆਂ ਵੀ ਜੀ ਕਮੇਟੀ ਨੇ ਲਵਾਈ ਆ ਕਹਿ ਕੇ। ਹੁਣ ਕਮੇਟੀ ਦੇ ਵਿੱਚ ਇੱਕ ਮੈਂਬਰ ਆ, ਉਹਦੇ ਤੇ ਚੌਦਾਂ ਪੰਦਰਾਂ ਲੱਖ ਫਾਈਨ ਹੋ ਚੁੱਕਾ ਉਹਨੂੰ
ਅੱਛਾ ਜੀ,
ਪਹਿਲਾਂ, ਲਾ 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 ਕੋਈ ਉਹਦੇ ਠੇਕੇ ਆ, ਹੋਰ ਕੰਮ ਆ ਉਹਦਾ ਉਹਦੇ ਸੰਬੰਧ ਵਿੱਚ, ਤੇ ਉੱਥੇ ਕਾਫੀ ਰੌਲਾ ਰਿਹਾ ਉਹਨਾਂ ਦਾ।
ਠੀਕ ਹੈ।
ਲੋਕਾਂ ਨੂੰ ਠੀਕ ਹੈ, ਸੰਗਤ ਜਿਹੜੀ ਗੁਰਦੁਆਰੇ ਜਾਣੇ ਵਾਲੀ, ਸੇਵਾ ਕਰਨ ਵਾਲੀ ਸੰਗਤ ਹੁੰਦੀ ਆ, ਉਹ ਸ਼ਰਧਾ ਨਾਲ ਪੈਸੇ ਦਿੰਦੇ ਆ, ਉਹਨਾਂ ਦੇ ਅੰਦਰ ਜ਼ਰੂਰੀ ਨਹੀਂ ਸਾਰੇ ਖੋਟੇ ਹੋਣ ਉਹ, ਹਨਾ।
ਹੂੰ ਹੂੰ ਬਿਲਕੁਲ ਜੀ,
ਹੁਣ ਬਾਦਲਾਂ ਦਰਬਾਰ ਸਾਹਿਬ ਵੀ ਜਾਣੇ ਵਾਲੇ ਸਾਰੇ ਇਦਾਂ ਨਹੀਂ ਹੋ ਸਕਦਾ ਸਾਜ਼ਿਸ਼ਾਂ ਨਾਲ ਜਾਣ, ਬੰਦਾ ਸ਼ਰਧਾ ਨਾਲ ਜਾਂਦਾ, ਹਨਾ। ਚਲੋ ਜੇ ਕੋਈ ਰੱਬ ਦਾ ਘਰ ਨਾ ਵੀ ਮੰਨ ਕੇ ਫਿਰ ਵੀ ਉਹਨੂੰ ਹੁੰਦਾ ਵੀ ਚਲੋ ਗੁਰੂ ਸਾਹਿਬ ਦੀ ਜਗ੍ਹਾ ਆ ਤੇ ਆਪਾਂ ਬੱਚੇ ਦਾ, ਅਗਲੇ ਸੇਵਾ ਕਰਨੇ ਵਾਲੇ ਉਹਨਾਂ ਨੂੰ ਦੁੱਖ ਹੁੰਦਾ ਵੀ ਯਾਰ ਅਸੀਂ ਤਾਂ ਇਦਾਂ ਸੋਚੀਦਾ ਵੀ ਅੰਡਾ ਖਾ ਲਿਆ, ਨੇੜਿਓਂ ਨਾ ਲੰਘੀਏ ਆਪਾਂ ਅੱਜ, ਕੰਮ ਕਰਨੇ ਵਾਲੇ ਹੁੰਦੇ ਗੁਰਦੁਆਰੇ ਨਹੀਂ ਜਾਈਦਾ, ਵੀ ਅੰਦਰ ਉੱਥੇ ਸਟਾਲ ਲਾ ਕੇ ਖਾ ਖਾ ਕੇ ਬੰਦੇ ਉੱਥੇ ਹੀ ਉੱਥੇ ਘੁੰਮ ਰਹੇ ਆ।
ਬਿਲਕੁਲ ਬਿਲਕੁਲ। ਹੂੰ ਹੂੰ ਜ ਜ ਜ ਜ
ਉਹ ਕਮੇਟੀ ਨਾਲ ਗੁੱਸਾ ਸੀਗਾ, ਚਲੋ ਗੱਲ ਗੁੱਲ ਹੋਈ, ਉਨੀ ਕੀ ਕਰਦੇ ਆ ਤੇ ਗੱਲ ਅੱਗੇ ਲੰਬੀ ਪੈ ਗਈ।
ਹੂੰ ਹੂੰ
ਹੁਣ ਥੋੜੀ ਮੀਟਿੰਗਾਂ ਦੇ ਉੱਤੇ ਗੱਲ ਆ ਗਈ ਥੋੜਾ ਜਿਹਾ ਇਦਾਂ। ਇੱਕ ਮੈਂ ਚਿੱਠੀ ਹੋਰ ਵੀ ਦੇਖੀ ਸੀ, ਉਹਦੇ ਵਿੱਚ ਕਮੇਟੀ ਵਾਲਿਆਂ ਨੇ ਵੀ ਇੱਦਾਂ ਲਿਖਿਆ ਜਿਹੜਾ ਬੰਦਾ ਇਦਾਂ ਗਲਤ ਬੋਲ ਰਿਹਾ ਉਹਨਾਂ ਤੇ ਡੈਫੇਮੇਸ਼ਨ ਦਾ, ਮਾਣਹਾਨੀ ਦਾ ਕੇਸ ਕੀਤਾ ਜਾਊਗਾ ਮਿਲੀਅਨਾਂ ਡਾਲਰਾਂ ਦਾ।
ਹੂੰ ਹੂੰ ਅੱਛਾ ਜੀ।
ਤੇ ਉਹ ਬੰਦੇ ਵੀ ਚਲੋ ਇਦਾਂ ਹੁੰਦੀ ਵੀ ਇੰਨੇ ਕੇਸਾਂ 'ਚ ਕੌਣ ਪਵੇ, ਹੈ ਨਹੀਂ। ਤੇ ਉਹ ਅਖੀਰ ਤੇ ਜਾ ਕੇ ਹੋਇਆ ਕੀ, New Zealand ਦੇ ਵਿੱਚ ਸਾਰੇ ਗੁਰਦੁਆਰਿਆਂ ਦੀ ਇੱਕ ਸਾਂਝੀ ਕਮੇਟੀ ਬਣਾਈ ਗਈ ਆ, ਉਹਦੇ ਤੇ ਗੱਲ ਪਹੁੰਚੀ
ਹਾਂਜੀ ਹਾਂਜੀ। ਹਾਂਜੀ।
ਤੇ ਉਹਨਾਂ ਨੇ ਸੋਚਿਆ ਵੀ ਨਹੀਂ ਮਸਲਾ ਗੰਭੀਰ ਆ, ਉਹ ਗੱਲ ਅਕਾਲ ਤਖਤ ਤੇ ਗਈ।
ਹੂੰ ਹੂੰ
ਉੱਥੋਂ ਪੰਜ ਪਿਆਰੇ ਆਏ,
ਹੂੰ ਹੂੰ
ਬੈਠ ਕੇ ਫਿਰ ਵਿਚਾਰਾਂ ਹੋਈਆਂ, ਸਾਰਿਆਂ ਦਾ ਪੱਖ ਸੁਣਿਆ।
ਅੱਛਾ, ਪੰਜ ਪਿਆਰੇ ਇੱਥੇ ਸੱਦੇ?
ਹਾਂ, ਉੱਥੋਂ ਸੱਦੇ ਗਏ,
ਠੀਕ ਹੈ।
ਜਾਣੀ ਸ਼ੁੱਧ ਕਰਨਾ ਫੈਸਲਾ ਨਾ, ਪੰਜ ਪ੍ਰਧਾਨੀ ਸਿਸਟਮ ਆ, ਕਿਸੇ ਨੂੰ ਸ਼ੱਕ ਨਾ ਹੋਵੇ।
<laughs>
ਜਿਹਦਾ ਜਿਹਦਾ ਪਿੰਦਰਪਾਲ ਕਹਿੰਦਾ ਹੁੰਦਾ ਤਰਕ ਨਾ ਕਰਿਆ ਜੀ।
ਠੀਕ ਹੈ। ਜਾਂ
ਹੁਣ ਜਿਹੜੇ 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 ਡਾਇਰੈਕਟਰ ਆ ਪਿੱਛੇ ਹਨਾ, ਜਿੱਦਾਂ ਚਮਕੀਲੇ ਵਾਲੀ ਮੂਵੀ ਤੇ ਬਾਰ-ਬਾਰ ਇਮਤਿਆਜ਼ ਅਲੀ ਨੂੰ ਕਹਿੰਦੇ ਵੀ ਡਾਇਲੋਗ ਦੇਖੋ ਕਿਦਾਂ ਦਾ ਬੁਲਵਾਇਆ, ਉਹ ਜਿਹੜੇ ਡਾਇਰੈਕਟਰ ਆ ਸਾਰੇ ਕੁਛ ਦੇ, ਅਗਲੇ ਕਹਿੰਦੇ ਸਾਡੇ ਤੇ ਗੱਲ ਨਾ ਆ ਜਾਵੇ, ਅਸੀਂ ਆਪ ਕਾਹਨੂੰ ਕਹਿਣਾ ਵੀ ਜੇ ਜੇ ਚੇਅਰਮੈਨ ਬਣਨ ਦੀ ਗੱਲ ਹੁੰਦੀ ਆ ਵੀ ਹੋਰ ਬੰਦਾ ਖੜਾ ਕਰ ਦਿੰਦੇ ਜਿਹੜਾ ਸਾਡੀ ਬੋਲੀ ਬੋਲ ਦੇਵੇ, ਜਿਹੜੀਆਂ ਗੱਲਾਂ ਕਹਿਣੀਆਂ ਉਹ ਉੱਥੋਂ ਸੱਦ ਕੇ ਪੰਜਾਂ ਤੋਂ ਕਹਾ ਦਿੰਨੇ ਆਪਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਜਾਂ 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 ਬਿਲਕੁਲ ਬਿਲਕੁਲ ਜੀ।
ਚਲੋ ਉਹਨਾਂ ਨੇ ਜਾਣੀ ਸਾਰੀ ਗੰਭੀਰ ਸਮੱਸਿਆ ਵਿਚਾਰਨ ਤੋਂ ਬਾਅਦ ਜਦੋਂ ਪੰਜਾਂ ਨੇ ਸਿਰ ਜੋੜ ਕੇ ਫੈਸਲਾ ਕੀਤਾ, ਉਹਨੇ ਇਹ ਕੀਤਾ ਵੀ ਜਿਹੜੇ ਬੰਦੇ ਦੋਸ਼ੀ ਆ
ਹੂੰ ਹੂੰ ਹਾਂਜੀ।
ਜਿਨ੍ਹਾਂ ਨੇ ਸਟਾਲ ਲਾਈ ਆ, ਲਵਾਈ ਆ, ਉਹ ਕੀਤਾ, ਉਹ ਅਖੰਡ ਪਾਠ ਕਰਾਉਣ ਗੁਰਦੁਆਰੇ,
ਯਾ
ਤੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਆ ਉਹ ਲੰਗਰ ਕਰਵਾਉਣ
ਹੂੰ ਹੂੰ ਕਿਆ ਫੈਸਲਾ ਵੀ।
ਉਸੇ ਗੁਰਦੁਆਰੇ। ਮਤਲਬ ਤੁਸੀਂ ਜਿਹੜਾ ਕਹਿੰਦੇ ਆ ਨਾ ਵੀ ਪੁਜਾਰੀ ਦਾ ਜੂਲਾ ਜਿਹੜਾ ਆ,
ਨਹੀਂ, ਇਹਦੇ ਵਿੱਚ ਦੋਸ਼ੀ ਕਿਹੜਾ ਤੇ ਨਿਰਦੋਸ਼ ਕਿਹੜਾ ਵਾ?
ਦੋਸ਼ੀ ਮੱਛੀ ਦੀ ਸਟਾਲ ਲਾਉਣੇ ਵਾਲਾ, ਉਹ ਅਖੰਡ ਪਾਠ ਲਾਉਣੇ ਨਹੀਂ, ਇਕੱਲਾ ਲਾਉਣੇ ਵਾਲਾ ਨਹੀਂ, ਜਿਹੜਾ ਜਿਹਨੀ ਕਮੇਟੀ ਨੇ ਵਿੱਚ ਜਿਹਨੀ ਆਗਿਆ ਦਿੱਤੀ ਨਾ ਲਾਉਣੇ ਦੀ, ਉਹ ਵੀ ਨਾਲ ਆ ਨਾ।
ਨਹੀਂ ਇਹ ਨਹੀਂ ਨਹੀਂ ਇਹ ਤਾਂ ਨਹੀਂ ਕਿਹਾ ਵੀ ਲੰਗਰ ਦੇ ਵਿੱਚ ਮੱਛੀ ਦਾ ਲੰਗਰ ਲੱਗੇ ਲੱਗੇ ਉਹ ਵੇਲੇ।
ਨਹੀਂ, ਮੈਂ ਕਿਹਾ, ਮੈਂ ਸੋਚਦਾ ਸੀ, ਮੈਂ ਕਿਹਾ ਹੁਣ ਤਾਂ ਮੌਜ ਲੱਗ ਗਈ, ਕਿਸੇ ਨੇ ਸਟਾਲ ਲਾਉਣੀ ਹੋਵੇ ਉਹ ਕਹੇ ਆਹ ਲਓ ਦੋ ਹਜ਼ਾਰ ਅਖੰਡ ਪਾਠ ਦੇ ਪੈਸੇ।
ਹੂੰ ਹੂੰ ਜਾ
ਹੁਣ ਮੰਨ ਲਓ ਦਸ ਹਜ਼ਾਰ ਬੰਦਾ ਆਉਣਾ ਹੋਵੇ, ਉਹ ਲਾ ਲਏ ਸਟਾਲ, ਉਹ ਤਾਂ ਬਣਾਉਣਾ ਤੀਹ ਹਜ਼ਾਰ ਉੱਥੋਂ, ਤੇ ਪਿੱਛੇ ਪੰਜ ਹਜ਼ਾਰ ਕਮੇਟੀ ਨੂੰ ਦੇ ਦੇਵੇ ਵੀ ਪੰਜ ਪਿਆਰਿਆਂ ਨੂੰ ਸੱਦ ਕੇ ਨਾਲੇ ਟਿਕਟ ਲਾ ਦੇ ਉਹਨਾਂ ਦੀ, ਨਾਲੇ ਲੰਗਰ ਕਰਵਾ ਲਓ।
ਬਿਲਕੁਲ ਬਿਲਕੁਲ। ਨਹੀਂ, ਉਹ ਜੇ ਜੇ ਉਹ ਇੰਡੀਆ ਤੋਂ ਆਏ ਤਾਂ ਉਹ ਦੇਖਿਆ ਨਾ ਵੀ ਉੱਥੇ ਹਾਈ ਸਿਸਟਮ ਚੱਲਦਾ, ਉਹ ਕਿੰਨੀਆਂ ਵੀਡੀਓ ਸੋਸ਼ਲ ਮੀਡੀਆ ਤੇ ਫਿਰਦੀਆਂ ਵਾ ਆਨੰਦਪੁਰ ਦੇ ਇਲਾਕੇ ਦੀਆਂ, ਬਾਹਰੋਂ ਜਿਹੜੀ ਦੁਕਾਨਾਂ ਲਾਏ ਹੋਏ ਜਿੱਦਾਂ ਉਹਨਾਂ ਤੋਂ ਉਗਰਾਹੀ ਕੀਤੀ ਜਾਂਦੀ ਆ।
ਆਹੋ
ਤੇ ਉਹ ਤਾਂ ਫਿਰ ਨਾਲੇ ਯਾਨੀ ਕਿ ਆਹ ਫੈਸਲਾ ਨਹੀਂ, ਐਵੇਂ ਤੁਸੀਂ ਕੈਨੇਡਾ ਅਮਰੀਕਾ ਨੂੰ ਭੰਡਦੇ ਆ, New Zealand ਦਾ ਮੁਕਾਬਲਾ ਕੈਨੇਡਾ ਅਮਰੀਕਾ ਨਹੀਂ ਕਰ ਸਕਦਾ।
ਨਹੀਂ
ਐਵੇਂ ਵੱਡੇ ਮੁਲਕਾਂ ਦਾ ਨਾਂ ਨਾ ਲਿਆ ਕਰੋ ਹੁਣ ਤੁਸੀਂ।
ਨਾ, ਇੱਕ ਆ ਜੋ ਮਰਜ਼ੀ ਆ, ਕੈਨੇਡਾ ਵਾਲਿਆਂ ਚਾਰ ਪਿਆਰੇ ਕਦੇ ਨਹੀਂ ਬਿਠਾ ਲਏ ਅਸੀਂ।
ਨਹੀਂ, ਪਰ ਕਾਮਨ ਸੈਂਸ ਤੇ ਜਿਹੜੀ ਹੈਗੀ ਆ New Zealand 'ਚ ਬਹੁਤ ਵਾਧੂ।
ਨਹੀਂ ਵੀ ਉਹ ਤਾਂ ਇੱਕੋ ਜਿਹੀ ਆ ਜੀ, ਇਹ ਰੰਗ ਫੜ ਲੈਂਦੇ ਇੱਕ ਦੂਜੇ ਨੂੰ ਦੇਖ ਕੇ।
ਅੱਛਾ, ਹਾਂ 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 ਪੰਜਾਂ ਪੈਰਾਂ ਤੋਂ ਗੱਲ ਯਾਦ ਆਈ ਮੈਨੂੰ, ਮੈਂ ਸ਼ਾਇਦ ਅੱਗੇ ਗੱਲ ਕੀਤੀ ਸੀ, ਮੈਨੂੰ ਹੁਣ ਉਹ ਫਿਲਮ ਦਾ ਨਾਮ ਚੇਤੇ ਭੁੱਲ ਗਿਆ, ਸੰਨੀ ਦਿਓਲ ਦੀ ਕੋਈ ਫਿਲਮ ਸੀਗੀ ਆਈ,
ਹੂੰ ਹਾਂ,
ਉਹਦੇ ਤੇ ਕੋਈ ਇਤਰਾਜ਼ ਸੀਗਾ ਜਿੱਦਾਂ ਸਿੱਖਾਂ ਨੂੰ,
ਅੱਛਾ,
ਮੈਨੂੰ ਹੁਣ ਨਾਮ ਫਿਲਮ ਦਾ ਚੇਤਾ ਭੁੱਲ ਗਿਆ, ਉਹਦੀ ਦੋ ਤਿੰਨ ਫਿਲਮਾਂ ਇਦਾਂ ਦੀਆਂ ਆਈਆਂ ਸੀਗੀਆਂ ਜਿੱਦਾਂ,
ਹੂੰ ਹੂੰ ਹੂੰ
ਤੇ ਉਹ ਕਾਫੀ ਉੱਤੇ ਸ਼ੁਰੂ ਸ਼ੁਰੂ ਚ ਰੋਸ ਮੁਜ਼ਾਹਰੇ ਵੀ ਹੋਏ, ਸ਼ਾਇਦ ਵੇਦਾਂਤੀ ਸੀਗਾ ਉਸ ਵੇਲੇ ਜਥੇਦਾਰ,
ਹੂੰ
ਤੇ ਉਹ ਉਦੋਂ ਵੀ ਹਾਈ ਵੀ ਫਿਲਮ ਚੈੱਕ ਕਰਨ ਵਾਸਤੇ ਪੰਜ ਪਿਆਰੇ ਜਾਣਗੇ ਇੱਥੋਂ ਸਾਡੇ ਜਦੋਂ,
ਕਹਿੰਦੇ ਹੁਣ ਦੇਖੀ ਵਿਚਾਰੇ ਨੂੰ ਦੇਖਣ ਨੂੰ ਕਦੇ ਨਹੀਂ ਮੈਂ।
ਯਾਨੀ ਕਿ ਬਾਈ ਏਅਰ ਬਾਈ ਏਅਰ ਪੰਜ ਪਿਆਰਿਆਂ ਦੀ ਟਿਕਟਾਂ ਕਰਾ ਕੇ ਪੰਜ ਪਿਆਰੇ ਭੇਜੇ ਉੱਥੋਂ ਪੰਜਾਬ ਦੇ ਵੱਖੋ ਵੱਖਰੇ ਜਿੱਦਾਂ ਚੋਟੀ ਦੇ ਗੁਰਦੁਆਰੇ ਦੇ ਵਿੱਚੋਂ ਚੰਗੇ ਮੰਨੇ ਪਰਮੰਨੇ ਬੰਦੇ, ਚੰਗੇ ਕਥਾਵਾਚਕ ਉਹਦੇ ਵਿੱਚ,
ਹੂੰ ਹੂੰ
ਤੇ ਉਹਨਾਂ ਦੇ ਵਿੱਚੋਂ ਚਲੋ ਇੱਕ ਮੇਰੇ ਜਾਣ ਪਛਾਣ ਵਾਲਾ ਸੀਗਾ,
ਹੂੰ
ਉਹਨੇ ਜਦੋਂ ਮੈਨੂੰ ਦੱਸੀ ਆ ਕੇ, ਕਹਿੰਦਾ ਵੀ ਉੱਥੇ ਜਿੰਨੇ ਦਿਨ ਰਹੇ ਅਸੀਂ, ਦੋ ਚਾਰ ਦਿਨ ਜਿੰਨਾ ਦਿਨ ਵੀ ਰਹੇ ਆ, ਵੀ ਵਧੀਆ ਤੋਂ ਵਧੀਆ ਹੋਟਲਾਂ ਦੇ ਵਿੱਚ ਸਾਨੂੰ ਰੱਖਿਆ,
ਹੂੰ ਹੂੰ
ਫਿਲਮ ਜਿਹੜੀ ਹੈਗੀ ਉਹ ਸਾਨੂੰ ਦਿਖਾਈ ਤੱਕ ਵੀ ਨਹੀਂ, ਆਪੇ ਹੀ ਪਾਸ ਕਰਕੇ ਭੇਜ ਦਿੱਤੀ ਵੀ ਪੰਜਾਂ ਪਿਆਰਿਆਂ ਨੇ ਕਲੀਨ ਚਿੱਟ ਦੇ ਦਿੱਤੀ ਕਹੀ, ਤੇ ਇਹਨਾਂ ਨੂੰ ਦੋ ਚਾਰ ਦਿਨ ਉੱਥੇ ਚੰਗੇ ਚੰਗੇ ਹੋਟਲਾਂ 'ਚ ਘੁਮਾ ਕੇ, ਚੰਗਾ ਖੁਰਾਕ ਖਵਾ ਪਿਆ ਕੇ, ਚੰਗੀ ਸੇਵਾ ਕਰਕੇ ਤੇ ਇਹਨਾਂ ਨੂੰ ਘਰਾਂ ਨੂੰ ਭੇਜ ਦਿੱਤਾ।
ਹਾਂ।
ਤੇ ਉਹ ਪ੍ਰਚਾਰ ਕਰਦੇ ਤੇ ਪੰਜਾਂ ਪਿਆਰਿਆਂ ਨੇ ਅਕਾਲ ਤਖਤ ਤੋਂ ਜਿਹੜੀ ਕਮੇਟੀ ਬਣਾਈ, ਉਹਨਾਂ ਨੇ ਉਹ ਫਿਲਮ ਜਿਹੜੀ ਹੈਗੀ ਉਹਨੂੰ ਕਲੀਨ ਚਿੱਟ ਦੇ ਦਿੱਤੀ ਆ, ਉਹ ਪਾਸ ਕਰ ਦਿੱਤੀ।
ਨਹੀਂ, ਸੰਨੀ ਹੁਣਾਂ ਦਾ ਪਰਿਵਾਰ ਪਹਿਲਾਂ ਤੋਂ ਭਾਜਪਾ ਦੇ ਨਾਲ ਰਿਹਾ ਜੀ।
ਬਿਲਕੁਲ ਬਿਲਕੁਲ ਜੀ
ਠੀਕ ਹੈ, ਉਹ ਜਿਹੜੀਆਂ ਗੱਲਾਂ ਜਿੱਦਾਂ ਦੀਆਂ ਉਹਦੀਆਂ ਫਿਲਮਾਂ ਆ ਪਾਕਿਸਤਾਨ ਦੇ ਵਿਰੁੱਧ ਜਿੰਨੀਆਂ ਵੀ ਬਣੀਆਂ, ਠੀਕ ਹੈ, ਉਹ ਸਾਰੀਆਂ ਉਹਨਾਂ ਦੇ ਇਸ਼ਾਰੇ ਤੇ ਰਾਸ਼ਟਰਵਾਦ ਨੂੰ ਫੈਲਾਉਣ ਦੇ ਲਈ ਬਣੀਆਂ।
ਜੀ ਜੀ ਬਿਲਕੁਲ ਬਿਲਕੁਲ
ਠੀਕ ਹੈ, ਤੇ ਹੁਣ ਭਾਜਪਾ ਦੀ ਹੈਗੀ ਆ ਅਕਾਲੀ ਦਲ, ਅਕਾਲੀ ਦਲ ਦੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਦੇ ਜਥੇਦਾਰ
ਬਿਲਕੁਲ ਬਿਲਕੁਲ
ਪੰਜ ਪਿਆਰੇ, ਤੇ ਫਿਰ ਉਹ ਉਹ ਤਾਂ ਜਾ ਕੇ ਚਾਹ ਪਾਣੀ ਨਾਲੇ ਉਹਦਾ ਉੱਦਾਂ ਹੀ ਡੌਰ ਭਰ ਹੋਏ ਹੋਣੇ ਉੱਥੇ ਜਾ ਕੇ ਕੁੜੀਆਂ ਕਾੜੀਆਂ ਦੇ ਨੂੰ ਹੀਰੋਇਨਾਂ ਦਿਖਾ ਲੀਆਂ, ਸੈਲਫੀਆਂ ਦਵਾਈਆਂ ਹੋਣੀਆਂ ਇਹਨਾਂ ਦੀਆਂ।
ਬਿਲਕੁਲ ਜੀ। ਨਹੀਂ, ਜਿਹੜੀ ਮੈਂ ਉਹ ਗੱਲ ਕਰਦਾ ਸੀਗਾ ਜਿੱਦਾਂ ਵੀ ਜਿੱਦਾਂ ਹੁਣ ਸੰਤੋਖ Singh ਨੇ ਲਿਖਿਆ ਪੰਜਾਂ ਪਿਆਰਿਆਂ ਦੀ ਜਿਹੜੀਆਂ ਪੰਕਤੀਆਂ ਪੰਜ ਪ੍ਰਧਾਨੀ ਦੀਆਂ ਅਸੀਂ ਪ੍ਰਚਾਰਦੇ ਹਾਂ,
ਹਾਂਜੀ।
ਹੁਣ ਉਹਨੂੰ ਜਦੋਂ ਪ੍ਰਸੰਗ ਸਾਰੇ ਪੜ੍ਹਦੇ ਆ, ਉਹਦੇ ਪਿੱਛੇ ਜਿਹੜੀ ਮਨਸਾ ਆ ਉਹਦੀ ਉਹ ਸਾਫ਼ ਝਲਕਦੀ ਪਈ।
ਹੂੰ।
ਔਰ ਅੱਜ ਜਿੰਨੇ ਆ ਫੈਸਲੇ ਦੀ ਤੁਸੀਂ ਆ ਗੱਲ ਕਰ ਰਹੇ ਆ, ਉਹ ਫੈਸਲੇ ਵੀ ਉਸੇ ਹੀ ਦਿਸ਼ਾ ਵੱਲ ਨੂੰ ਜਾ ਰਹੇ ਆ।
ਆ ਹੂੰ।
ਹਰੇਕ ਜਗ੍ਹਾ ਦੇ ਉੱਤੇ ਉਹ ਪੁਜਾਰੀ ਸ਼੍ਰੇਣੀ ਦਾ ਪੱਖ ਪੂਰਦੇ ਪਏ ਆ।
ਯਾ।
ਹੁਣ ਸੰਤੋਖ Singh ਜਦੋਂ ਕਹਿੰਦਾ ਵੀ ਪੰਜ ਸਿੱਖ ਜਿਹੜੇ ਆ ਗੁਰੂ ਗੋਬਿੰਦ Singh ਨੇ ਕਿਹਾ ਵੀ ਮੇਰਾ ਰੂਪ ਆ
ਹੂੰ।
ਤੇ ਵੀ ਮੈਂ ਪੰਜਾਂ ਦੇ ਵਿੱਚ ਵਸਦਾ, ਪੰਜਾਂ ਦੇ ਅੱਗੇ ਜਿਹੜੀ ਅਰਦਾਸ ਕਰੋਗੇ ਉਹ ਪੂਰੀ ਹੋਊਗੀ।
ਹਾਂਜੀ।
ਉੱਥੇ ਨਾਲ ਸੰਤੋਖ Singh ਨੇ ਇਹ ਆਖਿਆ ਵੀ ਭੋਜਨ ਸਾਧਨ ਜੋਤਨ ਦੇ ਮੋਕੋ ਪਹੁੰਚਾਵਤ ਸਿੱਖ ਸੇ,
ਹੂੰ।
ਵੀ ਜਿਹੜਾ ਇਹਨਾਂ ਪੰਜਾਂ ਨੂੰ ਕੱਪੜੇ ਦਊਗਾ, ਇਹਨਾਂ ਨੂੰ ਭੋਜਨ ਦਊਗਾ, ਇਹਨਾਂ ਨੂੰ ਜੋ ਸਾਜੋ ਸਮਾਨ ਜਿਹੜੀ ਸੇਵਾ ਇਹਨਾਂ ਨੂੰ ਕੀਤੀ ਜਾਊਗੀ ਉਹ ਸਿੱਧੀ ਮੇਰੇ ਤੱਕ ਪਹੁੰਚੂ।
ਹੂੰ। ਹੂੰ।
ਵੀ ਜੇ ਕੋਈ ਚਾਹੁੰਦਾ ਵੀ ਗੁਰੂ ਗੋਬਿੰਦ Singh ਜੀ ਨੂੰ ਮੈਂ ਸੋਹਣੇ ਬਸਤਰ ਦਿਆਂ ਤੇ ਉਹ ਪੰਜਾਂ ਨੂੰ ਦੇਵੇ,
ਉਹ ਜਿਹੜੀ ਗੁਰਬਾਣੀ ਦੀ ਪੰਕਤੀ ਆਉਂਦੀ ਕਊਆ ਕੂਕਰ ਖਾਹੀ ਵਾਲੀ, ਉਹ ਉਹ ਭੁੱਲ ਗਈ ਸਾਨੂੰ ਜਾਣੀ।
ਉਹ ਭੁੱਲ ਗਈ ਵੀ ਉਹ ਨੁਕਤੇ ਕਿੱਥੇ ਜਾਣੇ ਫਿਰ।
ਹੂੰ। ਲੈ
ਹੁਣ ਹੁਣ ਬੰਦਾ ਕੋਈ ਵੀ ਗੁਰੂ ਗੋਬਿੰਦ Singh ਨੂੰ ਜੇ ਮੈਂ ਕੁਛ ਛਕਾਉਣਾ ਹੈਗਾ ਤਾਂ ਆਪਣੀ ਵਿੱਤ ਤੋਂ ਵੱਧ ਕੇ ਬੰਦਾ ਜ਼ੋਰ ਲਾਊਗਾ।
ਲੈ
ਜੇ ਕੋਈ ਗਿਫਟ ਦੇਣਾ ਤਾਂ ਆਪਣੀ ਵਿੱਤ ਤੋਂ ਵੱਧ ਕੇ ਬੰਦਾ ਜ਼ੋਰ ਲਗਾਊਗਾ ਵੀ ਗੁਰੂ ਗੋਬਿੰਦ Singh ਤੱਕ ਮੇਰਾ ਪਹੁੰਚਣਾ।
ਆ
ਪਰ ਗੁਰਬਾਣੀ ਦੇ ਨੁਕਤੇ ਇੱਥੇ ਕਿੱਥੇ ਲੱਗਦੇ ਆ?
ਹੂੰ
ਗੁਰਬਾਣੀ ਨਾਲ ਗੱਲਾਂ ਨੂੰ ਕਿੱਥੇ, ਗੁਰਬਾਣੀ ਦਾ ਤਾਂ ਪੂਰਾ ਜ਼ੋਰ ਜਿਹੜਾ ਇਹਨਾਂ ਚੀਜ਼ਾਂ ਨੂੰ ਖੰਡਨ ਕਰਨ ਦੇ ਉੱਤੇ ਲੱਗਾ ਹੋਇਆ।
ਹੂੰ।
ਹਾਲਾਂਕਿ ਉੱਥੇ ਜਿੱਥੇ ਨਾ ਇਹ ਪੰਜਾਂ ਦੀ ਗੱਲ ਸੰਤੋਖ Singh ਨੇ ਲਿਖੀ ਹੋਈ ਆ,
ਹਾਂਜੀ।
ਜਦੋਂ ਗੁਰੂ ਸਾਹਿਬ ਆਪਣਾ ਸਰੀਰ ਤਿਆਗਦੇ ਆ, ਉੱਥੇ ਇੱਕ ਜਾ ਕੇ ਇਦਾਂ ਦੇ ਪ੍ਰਸੰਗ ਕਵੀ ਸੰਤੋਖ Singh ਨੇ ਕਾਫੀ ਲਿਖੇ ਹੋਏ ਆ ਵੀ ਮੇਰੇ ਤੋਂ ਬਾਅਦ ਤੁਸੀਂ ਇਦਾਂ ਕਰਨਾ ਵਾ ਵੀ ਪੰਜਾਂ ਨੂੰ ਮੇਰਾ ਰੂਪ ਮੰਨਣਾ, ਪੰਜਾਂ ਦੇ ਅੱਗੇ ਅਰਦਾਸ ਕਰਨੀ ਆ, ਜੇ ਤੁਸੀਂ ਮੇਰੀ ਕੋਈ ਸੇਵਾ ਕਰਨੀ ਤੇ ਪੰਜਾਂ ਦੀ ਸੇਵਾ ਕੀਤੀ ਜਾਏ।
ਹੂੰ। ਆਹ।
ਉੱਥੇ ਨਾਲ ਬਿਲਕੁਲ ਇਹਨਾਂ ਪੰਕਤੀਆਂ ਦੇ ਨਾਲ ਹੀ ਸੰਤੋਖ Singh ਨੇ ਇਹ ਵੀ ਲਿਖਿਆ ਹੋਇਆ ਵੀ ਪਾਇਓ ਮਾਤ ਕਾਲਕਾ ਗੋਦ, ਪੰਥ ਖਾਲਸਾ ਲਹਿ ਪ੍ਰਮੋਦ।
ਹੂੰ
ਵੀ ਜਿਹੜਾ ਖਾਲਸਾ ਵਾ ਇਹਨੂੰ ਮੈਂ ਕਾਲਕਾ ਮਾਤਾ ਦੀ ਗੋਦੀ ਵਿੱਚ ਪਾ ਕੇ ਜਾ ਰਿਹਾ।
ਹੂੰ
ਵੀ ਮੇਰਾ ਜਿਹੜਾ ਖਾਲਸਾ ਪੰਥ ਆ ਇਹ ਕਾਲਕਾ ਮਾਤਾ ਦੀ ਗੋਦੀ ਵਿੱਚ ਪਿਆ ਹੋਇਆ ਬੜੀਆਂ ਖੁਸ਼ੀਆਂ ਮਾਣੂਗਾ, ਬੜੇ ਆਨੰਦ ਭੋਗੂਗਾ।
ਹੂੰ ਹੁਣ ਇੰਨੇ ਕਲੀਅਰ ਹੋਣ ਦੇ ਬਾਵਜੂਦ ਫਿਰ ਤੁਸੀਂ ਉਹਦੇ ਅਰਥ ਕਰੀ ਜਾਣੇ ਪਏ, ਇਹਦੇ ਅਰਥ ਫਲਾਨਾ, ਇਹਦੇ ਅਰਥ ਫਲਾਨਾ, ਦੁਰਗਾ ਦੇ ਆ ਭਈ।
ਬਿਲਕੁਲ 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 ਬਿਲਕੁਲ। ਨਹੀਂ, ਉਹ ਨਾਲ ਸੰਤੋਖ Singh ਨੇ ਤਾਂ ਕਿਸੇ ਕਿਸਮ ਦਾ ਸ਼ੱਕ ਰਹਿਣ ਹੀ ਨਹੀਂ ਦਿੱਤਾ।
ਹੂੰ
ਅਜੇ ਭਾਈ ਭਾਈ ਗੁਰਦਾਸ ਦੀਆਂ ਜੇ ਦੂਸਰੇ ਭਾਈ ਗੁਰਦਾਸ Singh ਦੀ ਵਾਹ ਵਾਹ ਗੋਬਿੰਦ Singh ਵਾਲੀ ਪੰਕਤੀਆਂ ਪੜ੍ਹਦੇ ਆ, ਉਹਦੇ ਵਿੱਚ ਤਾਂ ਬੰਦਾ ਕੋਈ ਕਹਿ ਦੂਗਾ ਵੀ ਇੱਕ ਪੰਕਤੀ ਲਿਖੀ ਵੀ ਇਹਦਾ ਗੁਰਸਿਮਰ ਮਨਾਈ ਕਾਲਕਾਂ ਕਾਲਕਾਂ ਦੇਵੀ ਨੇ ਆਖਿਆ ਕਾਲਕਾ ਕਾਲ, ਇਦਾਂ ਕਰਕੇ ਉਹਦੇ ਅਰਥ ਪੁੱਠੇ ਸਿੱਧੇ ਕਰਕੇ ਤੁਸੀਂ ਲੈ ਜਾਓਗੇ, ਕਿਸੇ ਪਾਸੇ ਨੂੰ ਖਿੱਚ ਧੂ ਕਰਕੇ ਲੈ ਜਾਓਗੇ।
ਹੂੰ ਯਾ
ਪਰ ਸੰਤੋਖ Singh ਨੇ ਤੇ ਜਿੱਥੇ ਪਤਾ ਨਹੀਂ ਕਿੰਨੇ ਕੁ ਅਧਿਆਏ ਲਿਖ ਦਿੱਤੇ ਵੀ ਉੱਥੇ ਕਾਲਕਾ ਦੇਵੀ ਨੂੰ ਪ੍ਰਗਟ ਕਰਨ ਦਾ ਪੂਰੇ ਦਾ ਪੂਰਾ ਪ੍ਰਸੰਗ ਲਿਖ ਦਿੱਤਾ ਉਹਨੇ। ਔਰ ਜਿਸ ਤਰੀਕੇ ਦੇ ਨਾਲ ਦੇਵੀ ਪ੍ਰਗਟ ਹੋਈ, ਜਿਹੜੇ ਮੰਤਰ ਦੇ ਨਾਲ ਪ੍ਰਗਟ ਹੋਈ, ਜਿਹੜੀ ਸਮੱਗਰੀ ਉੱਥੇ ਦਿੱਤੀ ਆ, ਉੱਥੇ ਕਿੱਥੇ ਕਿੱਥੇ ਤੁਸੀਂ ਮੁਕਰੋਗੇ ਉਹਨਾਂ ਗੱਲਾਂ?
ਨਾਲੇ ਭਾਈ ਵੀਰ Singh ਅੜਗੇ ਨੇ ਜਦੋਂ ਉਹਦੀ ਉਹਦਾ ਟੀਕਾ ਕੀਤਾ, ਉੱਥੇ ਉੱਥੇ ਕਿਤੇ ਦੇਵੀ ਦੇ ਅਰਥ ਇਦਾਂ ਥੋੜੀ ਹੋਰ ਕੁਝ ਕੀਤੇ ਹੋਣੇ ਉਹਨੀ ਜੋ ਹੈਗੇ ਆ।
ਬਿਲਕੁਲ ਜੀ। ਔਰ ਭਾਈ ਵੀਰ Singh ਤਾਂ ਇਹ ਵੀ ਨਹੀਂ ਕਹਿ ਸਕੇ ਵੀ ਇਹ ਮਿਲਾਵਟ ਕੀਤੀ ਹੋਈ ਹੈ। ਉਹ ਕਹਿੰਦੇ ਉਹਨਾਂ ਨੂੰ ਵੀ ਕਹਿਣਾ ਪਿਆ ਮਿਲਾਵਟ ਕੋਈ ਇੱਕ ਅੱਧੇ ਪੰਨੇ ਦੀ ਤਾਂ ਹੋ ਸਕਦੀ ਹੈ, ਪੰਜ ਦਸ ਪੰਕਤੀ ਦੀ ਹੋ ਸਕਦੀ ਹੈ, ਇੱਥੇ ਤਾਂ ਦਸ ਪੰਦਰਾਂ ਅਧਿਆਏ ਸੌ ਡੇਢ ਸੌ ਪੰਨਾ ਇਸੇ ਉੱਤੇ ਲਿਖਿਆ ਹੋਇਆ, ਉਹਨੂੰ ਤੁਸੀਂ ਮਿਲਾਵਟ ਕਿੱਦਾਂ ਕਹਿ ਦੋਗੇ?
ਵੀ ਹੁਣ ਹੁਣ ਜਦੋਂ ਇਹ ਅਜਮੇਰ Singh ਉਦੋਕੇ ਵਰਗੇ ਆ, ਇਹ ਆਪ ਸਾਰੇ ਭਾਈ ਵੀਰ Singh ਨੂੰ ਸੰਤ ਕਵੀ ਕਹਿੰਦੇ ਆ।
ਬਿਲਕੁਲ ਬਿਲਕੁਲ
ਜੇ ਸੰਤੋਖ Singh ਨੂੰ ਪੜ੍ਹਨਾ ਔਖਾ, ਘੱਟੋ ਘੱਟ ਉਹਦਾ ਸਟੀਕ ਪੜ੍ਹ ਲੈਣ, ਫੇਰ ਤਾਂ ਸਾਫ਼ ਹੈ ਨਾ ਵੀ ਪੰਜ ਪ੍ਰਧਾਨੀ ਕੀ ਆ ਸਿਸਟਮ।
ਬਿਲਕੁਲ ਜੀ। ਨਹੀਂ ਨਹੀਂ ਪਤਾ ਨਹੀਂ ਵੀ ਹੁਣ ਮੈਂ ਉਹ ਗੱਲ ਕਰਦਾ ਸੀਗਾ ਵੀ ਜਿੱਦਾਂ ਇਹ ਪੰਜ ਪ੍ਰਧਾਨੀ ਸ਼ਬਦ ਵਰਤਦੇ ਪਏ ਆ ਔਰ ਜਿਸ ਤਰੀਕੇ ਦੇ ਨਾਲ ਇਹਨੂੰ ਆਪਣੇ ਸਵਾਰਥਾਂ ਦੀ ਪੂਰਤੀ ਵਾਸਤੇ ਵਰਤਦੇ ਪਏ ਆ,
ਹੂੰ ਹੂੰ ਯਾ
ਉਸ ਹਿਸਾਬ ਦੇ ਨਾਲ ਇਹ ਜਿਹੜੇ ਜਿਨ੍ਹਾਂ ਸ਼ਬਦਾਂ ਦੇ ਉੱਤੇ ਇੱਕ ਕਿਸਮ ਦਾ ਫਖਰ ਮਹਿਸੂਸ ਕਰਦੇ ਆ ਵੀ ਸਾਡੇ ਅੰਦਰ ਪੰਜ ਪ੍ਰਧਾਨੀ ਪ੍ਰਣਾਲੀ ਆ ਜਾਂ ਆ, ਉਹ ਸਾਰੀਆਂ ਜਿਹੜੀਆਂ ਗੱਲਾਂ ਉਹਨਾਂ ਨੂੰ ਵੀ ਕਲੰਕਿਤ ਕੀਤਾ ਜਾ ਰਿਹਾ। ਹੁਣ ਸਵਾਲ ਉੱਠੂਗਾ ਨਹੀਂ, ਚਲੋ ਪਹਿਲੇ ਸਮੇਂ 'ਚ ਨਹੀਂ ਉੱਠਦਾ ਵੀ ਜਿਹੜੇ ਪੰਜ ਪ੍ਰਧਾਨੀ ਉਹਦਾ ਮਤਲਬ ਕੀ ਆ,
ਹੂੰ
ਵੀ ਕਿਹੜੇ ਪੰਜ ਪਿਆਰੇ ਜਿਹੜੇ ਹਾਂ ਹੁਣ ਅਕਾਲ ਤਖਤ ਤੋਂ ਭੇਜੇ ਉਹਨਾਂ ਦੀ ਗੱਲ ਕਰਦੇ ਆ।
ਯਾ ਹੂੰ
ਉਹ ਹਾਂ ਜਿਹੜੇ ਹੁਣ New Zealand ਜਾ ਕੇ ਹੁਣ ਹਾਂ ਮੈਂ ਕਹਿੰਦਾ ਵੀ ਦੁਨੀਆ ਦੇ ਲੋਕਾਂ ਨੂੰ ਦੱਸੋ ਵੀ ਆਹ ਮਸਲਾ ਆਇਆ ਤਾਂ ਜਿਹੜੇ ਸਾਡੇ ਸੁਪਰੀਮ ਅਕਾਲ ਤਖਤ ਤੋਂ ਪੰਜ ਪਿਆਰੇ ਉਹਨਾਂ ਨੇ ਇਹਦਾ ਆਹ ਫੈਸਲਾ ਦਿੱਤਾ।
ਮੈਂ ਕਹਿੰਦਾ ਪੰਜ ਪਿਆਰੇ ਬਣਨ ਦੀ ਤਾਂ ਗੱਲ ਛੱਡੋ, ਤੁਸੀਂ ਦੁਨੀਆ ਦੇ ਕਿਸੇ ਵੀ ਗੁਰਦੁਆਰੇ 'ਚ ਜਾ ਕੇ ਇਹ ਪੁੱਛੋ ਕਿ ਤੁਸੀਂ ਜਦੋਂ ਅੰਮ੍ਰਿਤ ਸੰਚਾਰ ਕਰਾਇਆ ਪੰਜ ਪਿਆਰੇ ਬਣੇ ਆ ਤੁਹਾਡੇ, ਜਾਂ ਨਗਰ ਕੀਰਤਨ ਵੇਲੇ ਪੰਜ ਪਿਆਰੇ ਬਣੇ ਆ, ਜਿਹੜੇ ਉਹਨਾਂ ਦੇ ਚੋਲੇ ਆਏ ਆ, ਕੋਈ ਖਾਸ ਜਗ੍ਹਾ ਆ ਜਿੱਥੋਂ ਆਉਂਦੇ ਆ ਵੀ ਇਹ ਕੋਈ ਸਰਟੀਫਾਈਡ ਚੋਲੇ ਆ, ਇਹ ਤੋਂ ਬਿਨਾਂ ਹੋਰ ਕੋਈ ਲੈ ਨਹੀਂ ਸਕਦਾ?
ਹੂੰ ਹੂੰ ਯਾ
ਵੀ ਜਦੋਂ ਚੋਲੇ ਲੈਣ ਗਏ ਫਿਰ ਉਹਨੇ ਸਵਾਲ ਪੁੱਛੇ, ਫਿਰ ਉਹਨੇ ਸਟੱਡੀ ਦੇਖੀ, ਫਿਰ ਦਿੱਤੇ ਚੋਲੇ, ਇਦਾਂ ਵੀ ਨਹੀਂ ਹੈਗਾ।
ਨੋ ਨੋ।
ਫਿਰ ਜਿਹੜੀਆਂ ਉਹਨਾਂ ਦੇ ਹੱਥਾਂ 'ਚ ਕਿਰਪਾਨਾਂ ਆ, ਉਹਨਾਂ ਦੇ ਬਾਰੇ ਕੋਈ ਉਹ ਵੀ ਨਹੀਂ ਹੈਗੀਆਂ, ਜਿੱਥੋਂ ਮਰਜ਼ੀ ਦਰਜੀ ਤੋਂ ਚੋਲੇ ਸਮਾ ਲਏ ਆ,
ਬਿਲਕੁਲ।
ਜਿੱਥੋਂ ਮਰਜ਼ੀ ਕਿਰਪਾਨਾਂ ਲੈ ਲਈਆਂ ਆ।
ਜਾਂ
ਜਿਹੜੇ ਬੰਦੇ ਸੂਟ ਕਰਦੇ ਸੀ ਆਪਣੇ ਆਪ ਨੂੰ,
ਜਾਂ
ਉਹ ਪੰਜ ਪਿਆਰਿਆਂ 'ਚ ਕਰ ਲਏ ਆ।
ਜਾਂ
ਹੁਣ ਜਦੋਂ ਅੰਮ੍ਰਿਤ ਸੰਚਾਰ ਹੁੰਦਾ, ਅਕਸਰ ਕਮੇਟੀ ਇਹੀ ਦੇਖਦੀ ਆ ਨਾ ਵੀ ਅੱਛਾ ਜੀ, ਵੀ ਆਪਾਂ ਮਹਾਰਾਜ ਦੀ ਹਜ਼ੂਰੀ ਕੌਣ ਬੈਠੂਗਾ?
ਜਾਂ ਜਾਂ
ਉਹ ਕਹਿੰਦਾ ਵੀ ਫਲਾਨੇ ਬਾਪੂ ਨੂੰ, ਬਜ਼ੁਰਗ ਨੂੰ ਬਿਠਾ ਦਿੰਨੇ ਆ, ਹਨਾ। ਫਿਰ ਬੰਦਾ ਕਹਿੰਦਾ ਵੀ ਨਹੀਂ ਨਹੀਂ ਯਾਰ, ਇਹ ਇਹਦੀ ਕਥਾ ਕਰਨਾ ਬਣਦੀ ਨਹੀਂ ਹੈਗੀ, ਉਹ ਜਥੇਦਾਰ ਹੋਣਾ,
ਜਾਂ
ਇਹਨੇ ਉੱਥੇ ਖੈਬੜ ਪੈਣਾ ਆਪਸ ਵਿੱਚ ਹੀ,
ਜਾਂ
ਉਹਨੂੰ ਰਹਿਣ ਦਿਓ, ਉਹਨੂੰ ਰਹਿਣ ਦਿਓ, ਉਹਨੂੰ ਮਨਾ ਲਾਂਗੇ, ਮਹਾਰਾਜ ਦੀ ਹਜ਼ੂਰੀ ਫਲਾਨੇ ਨੂੰ ਬਿਠਾ ਦਿੰਨੇ ਆ।
ਜਾਂ
ਜਾਣੀ ਏਦਾਂ ਚੋਣ ਏਦਾਂ ਹੁੰਦੀ ਆ ਨਾ।
ਬਿਲਕੁਲ ਬਿਲਕੁਲ ਜੀ।
ਤੇ ਤੇ
ਨਹੀਂ, ਆਪਾਂ ਅੱਗੇ ਵੀ ਗੱਲ ਕੀਤੀ ਸੀ, ਸੁੱਚਾ Singh ਲੰਗਾਹ ਨੂੰ ਮਾਫ ਕਰਨ ਵਾਲੇ ਪੰਜ ਪਿਆਰੇ ਕਿਹੜੇ ਸੀ? ਹਾਲਾਂਕਿ ਆਪਾਂ ਉਹ ਅੱਗੇ ਉਹ ਗੱਲ ਕੀਤੀ ਆ ਵੀ ਉਹ ਇਸ ਤੋਂ ਪਹਿਲਾਂ ਕਿ ਨਿਹੰਗਾਂ ਦੇ ਡੇਰੇ ਤੇ ਜਾ ਕੇ ਅੰਮ੍ਰਿਤ ਛਕ ਕੇ ਆਇਆ ਸੀ।
ਹੂੰ
ਹੁਣ ਰਹਿਤ ਮਰਜ਼ਾਦਾ ਇਹੀ ਕਹਿੰਦੀ ਆ ਵੀ ਜਿਹਨੇ ਕੋਈ ਬੱਜਰ ਕੁਰਹਿਤ ਕੀਤੀ ਹੋਵੇ ਵੀ ਉਹਨੂੰ ਅੰਮ੍ਰਿਤ ਦੁਬਾਰਾ ਛਕਣਾ ਪੈਣਾ।
ਹੂੰ ਯਾ
ਉਹਨੇ ਯਾਨੀ ਕਿ ਅੰਮ੍ਰਿਤ ਵੀ ਦੁਬਾਰਾ ਛਕ ਲਿਆ ਪੰਜਾਂ ਪਿਆਰਿਆਂ ਦੇ ਕੋਲੋਂ ਜਾ ਕੇ, ਪਰ ਅਕਾਲ ਤਖਤ ਵਾਲਿਆਂ ਨੇ ਉਹਨੂੰ ਵੀ ਮੰਨਣ ਤੋਂ ਰੱਦ ਕਰ ਦਿੱਤਾ ਵੀ ਨਹੀਂ, ਅਸੀਂ ਨਹੀਂ ਮੰਨਦੇ ਇਹਨੂੰ,
ਸੌਦੇ ਵਾਲੇ ਨੂੰ ਸੌਦੇ ਵਾਲੇ ਨੂੰ ਮਾਫ ਕਰੀ ਜਾਂਦੇ, ਸੌਦੇ ਵਾਲੇ ਨੂੰ ਮਾਫ ਕਰੀ ਜਾਂਦੇ ਆ।
ਵੀ ਦੁਬਾਰਾ ਸਾਡੇ ਕੋਲ ਆ ਕੇ ਜਿੱਦਾਂ ਪੇਸ਼ ਹੋਵੋ। ਹਾਂ, ਤੇ ਸੌਦੇ ਹੁਣ ਜੇ ਆਪਾਂ ਇਹ ਆਖੀਏ ਵੀ ਪੰਜ ਪਿਆਰੇ ਵੀ ਤਖਤਾਂ ਦੇ ਪੰਜ ਪਿਆਰੇ ਹੋਣਗੇ, ਸੌਦੇ ਵਾਲੇ ਨੂੰ ਮਾਫ ਕਰਨ ਵੇਲੇ ਤਖਤਾਂ ਦੇ ਪੰਜ ਪਿਆਰੇ ਸੀਗੇ,
ਆਹੋ। ਹੂੰ।
ਜਿਨ੍ਹਾਂ ਨੂੰ ਕਹਿੰਦੇ ਵੀ ਬਾਦਲ ਦੀ ਕੋਠੀ ਵਿੱਚ ਸੱਦ ਕੇ ਤੇ ਉਹਨਾਂ ਨੂੰ ਆਖਿਆ ਗਿਆ ਵੀ ਆਹ ਤੁਸੀਂ ਹੁਕਮਨਾਮਾ ਸੁਣਾਓ।